ਬਹੁਤ ਇਹਦੀ ਸਾਂਭ ਸੰਭਾਲ ਹੋਈ ਹੈ, ਪਰ ਐਂ ਲੱਗਦਾ ਕਿ ਜਿਵੇਂ ਅਸੀਂ ਇਹਦੇ ਲਈ ਬਹੁਤ ਕੁਝ ਹੋਰ ਕਰ ਸਕਦੇ ਹਾਂ ਜੇ ਅਸੀਂ ਚਾਹੀਏ ਤਾਂ। ਔਰੰਗਜ਼ੇਬ ਦੇ ਸਮੇਂ ਦੇ ਉੱਤੇ ਟੋਡਰਮੱਲ ਜੀ ਨੇ ਰਿਟਾਇਰਮੈਂਟ ਲੈ ਲਈ ਸੀ, ਪਰ ਰਹਾਇਸ਼ ਉਹਨਾਂ ਦੀ ਇਸੇ ਜਹਾਜ਼ੀ ਹਵੇਲੀ ਦੇ ਵਿੱਚ ਸੀਗੇ, ਇੱਥੇ ਰਹਿੰਦੇ ਹਨ। ਮੇਨ ਜਿਹੜਾ ਟੋਡਰਮੱਲ ਜੀ ਦਾ ਇਤਿਹਾਸ ਆਪਾਂ ਜਾਣਦੇ ਹਾਂ, ਉਦੋਂ ਸ਼ੁਰੂ ਹੁੰਦਾ ਹੈ ਜਦੋਂ ਵਜ਼ੀਰ ਖਾਂ, ਜਿਹੜਾ ਸੂਬਾ ਸਰਹੰਦ ਹੈ, ਉਹ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰਕੇ, ਤੇ ਮੈਨੂੰ ਕਹਿਣਾ ਪੈਣਾ ਉਹਨਾਂ ਦੇ ਸਰੀਰ, ਲਾਸ਼ਾਂ ਜਿਹੜੀਆਂ ਉਹ ਨਦੀ ਦੇ ਕਿਨਾਰੇ ਪਿੱਛੇ ਸੁੱਟ ਦਿੱਤੀਆਂ ਸੀਗੀਆਂ ਤੇ ਇਹ ਹੁਕਮ ਜਾਰੀ ਕਰ ਦਿੱਤਾ ਸੀ ਕਿ ਇਹਨਾਂ ਦਾ ਸੰਸਕਾਰ ਕੋਈ ਮੁਗਲ ਸਲਤਨਤ ਦੀ ਜ਼ਮੀਨ ਤੇ ਨਹੀਂ ਕਰ ਸਕਦਾ। ਨਫ਼ਰਤ ਇੰਨੀ ਗੁਰੂ ਪੁੱਤਰਾਂ ਨੂੰ, ਔਰ ਉਹਨਾਂ ਦੀ ਉਮਰ ਵੇਖੋ, ਬਾਲ ਉਮਰ ਦੇ ਵਿੱਚ ਸ਼ਹੀਦ ਵੀ ਕੀਤਾ ਔਰ ਇਹ ਵੀ ਕਹਿ ਦਿੱਤਾ ਕਿ ਇਹਨਾਂ ਦਾ ਸੰਸਕਾਰ ਕੋਈ ਨਹੀਂ ਕਰ ਸਕਦਾ। ਜਦੋਂ ਟੋਡਰਮੱਲ ਜੀ ਉਹਨਾਂ ਨੂੰ ਪਤਾ ਲੱਗਦਾ, ਆਉਂਦੇ ਹਨ ਤੇ ਉਹਨਾਂ ਨੇ ਆਣ ਕੇ ਕਿਹਾ, ਕੋਈ ਰਾਹ